ਰਹੀ ਹੈ। ਭਗਵੰਤ ਸਿੰਘ ਮਾਨ ਤੱਕ ਆ ਵੀਡੀਓ ਪਹੁੰਚਾ ਦਿਓ, ਹੈਨਾ, ਐਨਜੀਟੀ ਤੱਕ ਆ ਵੀਡੀਓ ਪਹੁੰਚਾ ਦਿਓ। ਲਓ ਜੀ, ਆ ਥੱਲੋਂ ਦਿਖਾ, ਆਹ ਕਾਲਾ ਪਾਣੀ ਹੈ। ਤੁਸੀਂ ਕਹਿੰਦੇ ਹੋ ਅਸੀਂ ਪਵਿੱਤਰ ਕਰਤਾ, ਅਸੀਂ ਰੀਟਰੀਟ ਕਰਕੇ ਪਾਤਾ। ਅੱਜ ਤੁਸੀਂ ਵੀਡੀਓ ਪਾਈ ਹੈ, ਪਤਾ ਨਹੀਂ ਕਿੱਥੋਂ ਪਾਈ ਹੈ। ਤੁਸੀਂ ਕਹਿੰਦਾ ਭਾਈ ਲਓ ਜੀ, ਆਹ ਪਵਿੱਤਰ ਹੈ, ਆਹ ਪਾਣੀ ਦਾ ਹਾਲ ਹੈ। ਤੁਸੀਂ ਲਓ ਜੀ, ਪੰਜਾਬੀਆਂ ਨੂੰ ਕਾਲੇ ਪਾਣੀ ਦੀ ਸਜ਼ਾ ਕਰਤੀ ਬਾਬਾ। ਆ ਲਓ ਜੀ, ਆਹ ਦੇਖ ਲਓ, ਆਹ ਹਾਲ ਦੇਖ ਲਓ। ਇਹਦੇ ਨੌਜਵਾਨਾਂ ਨੂੰ ਆਹ ਕਾਲੇ ਪਾਣੀ ਦੀ ਸਜ਼ਾ ਕਰਤੀ ਓਏ, ਆਹ ਰਿਹਾ ਕਾਲਾ ਪਾਣੀ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਵਿਧਾਨ ਸਭਾ ਦੇ ਵਿੱਚ ਕਾਲੇ ਪਾਣੀ ਦੇ ਮਸਲੇ ਤੇ, ਬੁੱਢੇ ਦਰਿਆ ਦੇ ਮਸਲੇ ਤੇ ਬਹੁਤ ਰੌਲਾ ਪਿਆ ਤੇ ਮੈਂ ਕਿਹਾ ਵੀ ਇਹਦਾ ਮੈਂ ਤੁਹਾਨੂੰ ਸਾਰੇ ਜਿੰਨੇ ਵੀ ਤੁਸੀਂ ਐਮਐਲਏ ਹੋ, ਸਪੀਕਰ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੂੰ ਅਸਲੀਅਤ ਦਿਖਾ ਦੇਵਾਂ। ਇੱਕ ਵਾਰ ਪਹਿਲਾਂ ਮੈਂ ਦੱਸ ਦੇਵਾਂ ਕਿੱਥੇ ਆ। ਆ ਦਿਖਾ ਦੇ, ਇਹ ਪੰਜਾਬ ਦਾ ਸਭ ਤੋਂ ਵੱਡਾ ਦਰਿਆ ਸਤਲੁਜ। ਸਤਲੁਜ ਬਹੁਤ ਵੱਡਾ ਤੇ ਪਵਿੱਤਰ ਦਰਿਆ ਮੰਨਿਆ ਜਾਂਦਾ ਸੀ, ਉਹ ਦਰਿਆ ਹੈ, ਕਿਉਂਕਿ ਵੀ ਹੁਣ ਤਾਂ ਪਾਣੀ ਨੇ ਤੁਹਾਨੂੰ ਨਾਸ ਕਰਤਾ। ਤੇ ਇਹ ਮੈਂ ਵੀਡੀਓ ਤੁਸੀਂ ਬਾਬਾ ਸੀਚੇਵਾਲ, ਸੰਤ ਸੀਚੇਵਾਲ ਹੋਰਾਂ ਤੱਕ ਵੀ ਪਹੁੰਚਾਉਣੀ ਹੈ। ਬਾਬਾ ਜੀ, ਉਹ ਮਗਰ ਜਿੱਥੇ ਹੁਣ ਤੁਸੀਂ ਕੈਮਰਾ ਦੇਖ ਰਹੇ ਹੋ, ਇਧਰੋਂ ਲੁਧਿਆਣਾ, ਲੁਧਿਆਣਾ ਵਾਲੇ ਪਾਸੋਂ ਸਾਰੀ ਇੰਡਸਟਰੀ ਦਾ ਗੰਦ ਬੁੱਢੇ ਨਾਲੇ ਰਾਹੀਂ ਪੈਂਦਾ। ਤੇ ਹੁਣ ਅਸੀਂ ਖੜੇ ਆ ਸਤਲੁਜ ਤੇ ਸਿੱਧਵਾਂ ਬੇਟ ਦੇ ਵਿੱਚ, ਕਿਉਂਕਿ ਮੇਰੇ ਜਗਰਾਉਂ ਦੇ ਇਹ ਨੇੜੇ ਪੈਂਦਾ, ਤੇ ਇੱਥੇ ਖੜ ਨਹੀਂ ਹੋ ਰਿਹਾ। ਕਿਉਂ ਨਹੀਂ ਖੜ ਹੋ ਰਿਹਾ? ਇੰਨੀ ਗੰਦੀ ਸਮੈਲ ਮਾਰ ਰਹੀ ਆ। ਆਹ ਪਾਣੀ ਦਿਖਾ ਦੇ, ਆਹ ਕਾਲਾ ਪਾਣੀ ਹੈ। ਤੁਸੀਂ ਕਹਿੰਦੇ ਹੋ ਅਸੀਂ ਪਵਿੱਤਰ ਕਰਤਾ, ਅਸੀਂ ਰੀਟਰੀਟ ਕਰਕੇ ਪਾਤਾ। ਅੱਜ ਤੁਸੀਂ ਵੀਡੀਓ ਪਾਈ ਹੈ, ਪਤਾ ਨਹੀਂ ਕਿੱਥੋਂ ਪਾਈ ਹੈ ਤੁਸੀਂ, ਹੋ ਸਕਦਾ ਜਿੱਥੋਂ ਸਤਲੁਜ ਨਿਕਲਦਾ ਰੋਪੜ ਵੱਲੋਂ ਪਾਈ ਹੋਵੇ। ਮੈਂ ਨਹੀਂ ਇਹ ਗੱਲ ਕਹਿਣੀ ਚਾਹੁੰਦਾ। ਮੈਂ ਤੁਹਾਡੇ ਸਾਹਮਣੇ, ਸਾਰੇ ਸੰਗਤ ਦੇ ਸਾਹਮਣੇ, ਪੰਜਾਬ ਦੇ ਅਤੇ ਪੂਰੀ ਦੁਨੀਆ ਦੇ ਪੰਜਾਬੀਆਂ ਦੇ ਸਾਹਮਣੇ ਬਿਲਕੁਲ ਸੱਚ ਲੈ ਕੇ ਆਉਣਾ ਹੈ। ਤੁਸੀਂ ਆਹ ਦੇਖ ਰਹੇ ਹੋ ਕਿ ਗੰਦਾ ਪਾਣੀ, ਕਾਲਾ ਪਾਣੀ, ਜਿਹਨੇ ਕਿ ਪੰਜਾਬ ਦੇ ਪੱਤਣ ਜ਼ਹਿਰੀਲੇ ਕਰਤੇ, ਸਾਡੇ ਲੋਕਾਂ ਨੂੰ ਅਨੇਕਾਂ ਬਿਮਾਰੀਆਂ ਹੋ ਗਈਆਂ ਇਸ ਗੰਦੇ ਪਾਣੀ ਦੇ ਕਰਕੇ। ਤੇ ਆਹ ਗਲਾਸ ਆ ਤੁਹਾਡੇ ਸਾਹਮਣੇ ਹੈ, ਆਹ ਦਿਖਾ ਦੇ ਵੀ ਮੇਰੇ ਹੱਥ 'ਚ ਪਲਾਸਟਿਕ ਗਲਾਸ, ਮੈਂ ਬਿਲਕੁਲ ਐਕਸਪੈਰੀਮੈਂਟ ਕਰਨਾ ਹੈ। ਤੇ ਆਹ ਜਿਹੜਾ ਗੰਦਾ ਪਾਣੀ ਆ ਰਿਹਾ, ਥੋੜਾ ਨੇੜੇ ਨੂੰ ਆ ਜਾ, ਮੇਰੇ ਨਾਲ ਨੂੰ ਆ ਜਾ। ਤੇ ਲਓ ਜੀ, ਹੈਨਾ, ਤੁਸੀਂ ਕਹਿੰਦੇ ਵੀ ਅਸੀਂ ਇਹਨੂੰ ਪਵਿੱਤਰ ਕਰਤਾ, ਇਹਨੂੰ ਅਸੀਂ ਪਾਣੀ ਨੂੰ ਠੀਕ ਕਰਤਾ। ਲਓ ਜੀ, ਆਹ ਪਾਣੀ ਆ ਬਾਬਾ ਜੀ, ਲਿਆਈ ਨੇੜੇ ਨੂੰ, ਹੈਨਾ। ਹਜੇ ਆਹ ਦੇਖੋ, ਆ ਲਓ, ਆ ਵਿੱਚ ਆ ਦਿਖਾ ਦੇ। ਲਓ ਜੀ, ਆ ਮੈਂ ਆ ਲਓ, ਆ ਗਾਰ ਆ। ਆ ਮੈਨੂੰ ਦੱਸੋ, ਆ ਕਿਹੜੇ ਪਾਣੀ ਦੀ ਮਿੱਟੀ ਹੈ ਜੀ? ਆ ਤੁਸੀਂ ਦੱਸ ਦਿਓ, ਹੈਨਾ। ਆ ਹੁਣ ਵਿੱਚ ਆ ਲਓ, ਆ ਵਿੱਚ ਇਹਦਾ ਹਾਲ, ਤੇ ਇਹਦੇ ਇੱਥੇ ਖੜ ਨਹੀਂ ਹੋ ਰਿਹਾ, ਹੈਨਾ, ਬਹੁਤ ਜ਼ਿਆਦਾ ਗੰਦੀ ਸਮੈਲ ਮਾਰ ਰਹੀ ਹੈ। ਭਗਵੰਤ ਸਿੰਘ ਮਾਨ ਤੱਕ ਆ ਵੀਡੀਓ ਪਹੁੰਚਾ ਦਿਓ, ਹੈਨਾ, ਐਨਜੀਟੀ ਤੱਕ ਆ ਵੀਡੀਓ ਪਹੁੰਚਾ ਦਿਓ। ਲਓ ਜੀ, ਆ ਥੱਲੋਂ ਦਿਖਾ, ਲਓ ਜੀ, ਹਾਲ ਦੇਖੋ, ਹੈਨਾ। ਇਹ ਐਨਜੀਟੀ ਜਿਹੜੀ ਸਾਡੇ ਦੇਸ਼ ਦੀ ਐਨਜੀਟੀ ਹੈ ਜਿਹੜੀ, ਉੱਥੇ ਤੱਕ ਵੀਡੀਓ ਪਹੁੰਚਾ ਦਿਓ। ਪੰਜਾਬ ਸਰਕਾਰ ਨਹੀਂ, ਸੈਂਟਰ ਸਰਕਾਰ ਤੱਕ ਵੀ ਵੀਡੀਓ ਪਹੁੰਚਾਇਓ ਵੀ ਪੰਜਾਬ ਦੇ ਲੋਕਾਂ ਨੂੰ ਮਾਰ ਰਹੀਆਂ ਨੇ ਸਰਕਾਰਾਂ। ਸੰਤ ਸੀਚੇਵਾਲ ਜੀ, ਬਾਬਾ ਜੀ, ਆਹ ਅਸਲੀਅਤ ਹੈ, ਤੁਹਾਡੇ ਸਤਿਕਾਰ ਕਰਦੇ ਆ, ਤੁਸੀਂ ਸੰਤ ਲੱਗਦਾ ਤੁਹਾਡੇ ਮੂਹਰੇ। ਲਓ ਜੀ, ਆਹ ਅਸਲੀਅਤ ਹੈ ਜੀ। ਲਓ ਜੀ, ਆਹ ਦੇਖ ਲਓ ਹਾਲ, ਇਹ ਪੰਜਾਬ ਦਾ ਸਭ ਤੋਂ ਵੱਡਾ ਅਤੇ ਪਵਿੱਤਰ ਦਰਿਆ ਸਤਲੁਜ ਦਰਿਆ ਹੈ। ਆ ਤੁਹਾਡੇ ਮੂਹਰੇ, ਆ ਤੁਹਾਡੇ ਮੂਹਰੇ ਹਾਲ ਆ ਜੀ। ਲਓ ਜੀ, ਆ ਪਾਣੀ ਡੋਲਤਾ, ਆ ਦਿਖਾ ਦੇ ਵੀ ਗਾਰ ਵਿੱਚ। ਲਓ ਜੀ, ਦਿਓ ਜਵਾਬ, ਹੈ ਜਵਾਬ, ਹੈ ਜਵਾਬ। ਇਹ ਵੀਡੀਓ ਪ੍ਰਤਾਪ ਸਿੰਘ ਬਾਜਵਾ ਉਹਨਾਂ ਤੱਕ ਵੀ ਪਹੁੰਚਣੀ ਚਾਹੀਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਜਿਹੜੇ ਸਾਡੇ ਮੁੱਖ ਮੰਤਰੀ ਆ ਉਹਨਾਂ ਤੱਕ ਵੀ ਪਹੁੰਚਣੀ ਚਾਹੀਦੀ ਆ। ਮੇਰੇ ਹੱਥਾਂ ਤੇ ਪੈ ਗਿਆ ਤੇ ਇੰਨਾ ਜ਼ਿਆਦਾ ਗੰਦੀ ਸਮੈਲ ਆ ਰਹੀ ਹੈ ਨਾ ਇਸ ਪਾਣੀ ਦੇ ਵਿੱਚੋਂ। ਇਹ ਸਿਰਫ ਮੈਂ ਤੁਹਾਨੂੰ ਇੱਥੋਂ ਤਾਂ ਦਿਖਾਇਆ ਵੀ ਇੱਥੋਂ ਵਗ ਰਿਹਾ ਤੇ ਜਿੱਥੇ ਖੜਾ ਉੱਥੇ ਕੀ ਹਾਲ ਆ ਤੁਸੀਂ ਸੋਚ ਹੀ ਨਹੀਂ ਸਕਦੇ। ਆ ਦੇਖੋ, ਆਹ ਹਾਲ ਲਾ ਲਓ, ਇਹ ਪੰਜਾਬ ਦੇ ਸਭ ਤੋਂ ਵੱਡੇ ਅਤੇ ਪਵਿੱਤਰ ਦਰਿਆ ਦਾ ਹਾਲ ਆ ਵੀ ਇੱਥੇ ਜਿਹੜਾ ਪਾਣੀ ਉਹ ਬਿਲਕੁਲ ਇਸ ਸਮੇਂ ਕਾਲਾ ਹੋ ਚੁੱਕਿਆ। ਤੇ ਗੱਲਾਂ ਅਸੀਂ ਕਰਦੇ ਹਾਂ ਪੰਜਾਬ ਦੇ ਪਾਣੀ ਬਚਾਉਣ ਦੀਆਂ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀਆਂ, ਐਦਾਂ ਬਚਣਗੇ? ਅਸਲੀਅਤ ਲਿਆਂਦੀ ਹੈ ਤੁਹਾਡੇ ਸਾਹਮਣੇ। ਤੁਸੀਂ ਸਵੇਰੇ ਬਾਬਾ ਜੀ ਹੁਰੀ ਵੀ ਲਾਈਵ ਹੋਏ ਆ, ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਬਹੁਤ ਚੱਲਿਆ, ਸੀਚੇਵਾਲ ਮਾਡਲ, ਸੀਚੇਵਾਲ ਮਾਡਲ। ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਅਸਲੀਅਤ ਦਿਖਾਉਣਾ ਮੇਰਾ ਫਰਜ਼ ਸੀ, ਮੈਂ ਤੁਹਾਨੂੰ ਅਸਲੀਅਤ ਦਿਖਾਈ ਹੈ। ਇਹ ਬਿਲਕੁਲ ਆ ਦੇਖੋ ਕਿੱਡਾ ਵੱਡਾ ਸ਼ੂਕ ਦਾ ਪਵਿੱਤਰ ਦਰਿਆ ਆਉਂਦਾ, ਉਧਰ ਦਿਖਾ ਦੇ, ਮਈਆਂ ਵੀ ਡੰਗਰ ਵੀ ਜਿਹੜੇ ਗੁੱਜਰਾਂ ਤੋਂ ਹਰਾ ਆਪਦੇ ਡੰਗਰ ਵੀ ਜਿਹੜੇ ਨੁਹਾਏ ਜਾ ਰਹੇ ਨੇ। ਤੇ ਇਹ ਹੁਣ ਤੁਸੀਂ ਦੱਸੋ ਵੀ ਬਿਮਾਰੀਆਂ ਨਾ ਫੈਲਣਗੀਆਂ ਤਾਂ ਹੋਰ ਕੀ ਹੋ ਜਾਊਗਾ ਭਾਈ, ਹਨਾ? ਇਹ ਜਿੱਥੋਂ ਮਰਜ਼ੀ ਜਿੱਥੋਂ ਮਰਜ਼ੀ ਅਸੀਂ ਪਾਣੀ ਦਾ ਗਲਾਸ ਭਰ ਲਈਏ, ਤੇ ਇਹ ਸਤਲੁਜ ਦੀ ਗੱਲ ਹੈ। ਇਹ ਗਾਹਾਂ ਤਾਂ ਮੈਨੂੰ ਪਤਾ ਨਹੀਂ, ਹੁਣ ਮੈਂ ਤਾਂ ਸਤਲੁਜ ਦੀ ਉਹ ਗੱਲ ਕਹਿਣਾ ਭਾਈ। ਲਓ ਜੀ, ਆਹ ਪਵਿੱਤਰ ਹੈ, ਆਹ ਪਾਣੀ ਦਾ ਹਾਲ ਹੈ। ਲਓ ਜੀ, ਚਲੋ ਆਹ ਤਾਂ ਜਲਵਾ ਆ ਗਈ, ਆਪਾਂ ਕਹਿ ਦਿੰਦੇ ਹਾਂ। ਲਓ ਜੀ, ਆਹ ਪਵਿੱਤਰ ਪਾਣੀ ਹੈ, ਹੁਣ ਪੀਓਗੇ ਇਹਨੂੰ? ਇਹ ਲੁਧਿਆਣੇ ਦੀ ਗੰਦ ਆ, ਡਾਈਂਗ ਇੰਡਸਟਰੀ ਦਾ ਗੰਦ ਆ ਰਿਹਾ ਇਹਦੇ ਵਿੱਚ, ਹੈਨਾ? ਤੁਸੀਂ ਹਾਲ ਦੇਖੋ, ਆਪਾਂ ਨਾਲ ਨਾਲ ਪਿੱਛੇ ਨੂੰ ਚੱਲਦੇ ਹਾਂ ਕਿਉਂਕਿ ਇੱਥੇ ਖੜ ਨਹੀਂ ਹੋ ਰਿਹਾ, ਮੇਰੇ ਤੋਂ ਖੜ ਨਹੀਂ ਹੋ ਰਿਹਾ ਕਿਉਂਕਿ ਸਮੈਲ ਮਾਰ ਰਹੀ ਹੈ। ਸਾਰਾ ਦਿਖਾ ਦੇ, ਦੇਖੋ ਹਾਲ, ਹੈਨਾ? ਤੇ ਮੈਂ ਮੈਨੂੰ ਸੀਗਾ ਮੈਂ ਬੋਤਲ ਵੀ ਭਰਾਂ, ਬੋਤਲ ਵੀ ਭਰ ਲੂੰਗਾ, ਮੈਨੂੰ ਕੋਈ ਦਿੱਕਤ ਨਹੀਂ ਹੈ ਪਾਣੀ ਦੇ ਵਿੱਚ ਨਾਲ। ਤੇ ਆ ਆ ਹੁਣ ਤੁਹਾਨੂੰ ਇਹਦੇ ਵਿੱਚ ਦੇਖ ਰਿਹਾ ਨਾ, ਮੈਂ ਇਸੇ ਲਈ ਗਲਾਸ ਲੈ ਕੇ ਆਂਦਾ, ਦੇਖ ਰਿਹਾ ਤੁਹਾਨੂੰ, ਹਨਾ? ਬਹੁਤ ਜ਼ਿਆਦਾ ਸਮੈਲ ਮਾਰ ਰਹੀ ਹੈ ਪੰਜਾਬੀ, ਉਹ ਖੜ ਨਹੀਂ ਹੋ ਰਿਹਾ। ਕਿਸ ਤਰੀਕੇ ਤੁਹਾਨੂੰ ਮੈਂ ਹਨਾ ਇਹ ਚੀਜ਼ਾਂ ਦਿਖਾਉਣ ਦੀ ਜਾਂ ਸਮਝਾਉਣ ਦੀ ਕੋਸ਼ਿਸ਼ ਕਰਾਂ। ਹੁਣ ਆਹ ਪਾਣੀ ਕਿਹੜਾ ਪੀ ਲੂਗਾ ਓਏ? ਆਹ ਦੇਖੋ, ਇਹ ਥੱਲੇ ਲੈ ਦੇਖ ਲਓ ਹਾਲ, ਹਨਾ? ਭਗਵੰਤ ਸਿੰਘ ਮਾਨ ਬਾਈ, ਆਹ ਵਿਧਾਨ ਸਭਾ 'ਚ ਭੇਜ ਸਕਦਾ ਮੈਂ ਤੁਹਾਨੂੰ, ਹਨਾ? ਤੁਸੀਂ ਕਹੋ ਮੈਂ ਸਾਡੇ ਐਮਐਲਏ ਸਾਹਿਬ ਰਾਹੀਂ ਬਾਈ ਭਗਵੰਤ ਸਿੰਘ ਮਾਨ ਤੱਕ ਪਹੁੰਚਾ ਦਿਓ, ਪ੍ਰਤਾਪ ਸਿੰਘ ਬਾਜਵਾ ਤੱਕ ਪਹੁੰਚਾ ਦਿਓ, ਜਿੰਨੇ ਐਮਐਲਏ ਨੇ ਉਹਨਾਂ ਤੱਕ ਪਹੁੰਚਾ ਦਿਓ, ਬਾਈ ਸੁਖਪਾਲ ਖਹਿਰਾ ਨੂੰ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਲਓ ਜੀ, ਜੇ ਕਹੋ ਆ ਪਾਣੀ ਦੀਆਂ ਬੋਤਲਾਂ ਤੁਹਾਡੇ ਤੱਕ ਪੁੱਜਦੀਆਂ ਕਰ ਦਾਂਗੇ। ਇਹ ਕੋਈ ਮੈਂ ਉਹ ਨਹੀਂ ਕੀਤਾ ਵੀ ਹਾਂ ਭਾਈ ਪਹਿਲਾਂ ਭਰ ਲਿਆ ਜਾਂ ਬਾਅਦ ਚ ਭਰ ਲਿਆ, ਤੁਹਾਡੇ ਸਾਹਮਣੇ ਭਰਿਆ ਜੀ, ਹਨਾ? ਤੇ ਇਹ ਪਾਣੀ ਸਤਲੁਜ ਵਰਗੇ ਪਵਿੱਤਰ ਦਰਿਆ ਦਾ। ਲਿਆ ਵੀ ਆ ਬੋਤਲ ਵੀ ਖਾਲੀ ਕਰਕੇ ਦੇ। ਲਓ ਜੀ, ਆਹ ਮੈਂ ਹੁਣ ਲੱਗਿਆ ਸਿੱਟਣ ਤੇ ਤੁਹਾਨੂੰ ਮੈਂ ਅਗਲਾ ਵੀ ਦਿਖਾਉਣਾ। ਹੁਣ ਆ ਲਓ, ਆ ਦੱਸੀ, ਆ ਪਾਣੀ ਡੋਲਤਾ ਦਿਖਾਈ ਵਿੱਚ, ਆਹ ਕੀ ਹੈ ਭਾਈ? ਆ ਦੱਸੋ, ਤੁਸੀਂ ਕਹਿੰਦੇ ਹੋ ਅਸੀਂ ਕੰਮ ਕੀਤਾ, ਅਸੀਂ ਸਾਫ਼ ਕੀਤਾ। ਆ ਲਓ, ਆ ਬੋਤਲ ਖਾਲੀ ਹੈ ਨਾ, ਆ ਜਾ ਮੇਰੇ ਨਾਲ ਹੀ, ਐ ਨਾ ਹੋਵੇ ਵੀ ਇੱਥੇ ਖੜੀ ਵੀ, ਹਨਾ, ਤੁਹਾਡੇ ਮੂਹਰੇ ਭਰੂੰਗਾ ਮੈਂ। ਲਓ ਜੀ, ਇੰਨੀ ਜ਼ਿਆਦਾ ਸਮੈਲ ਹੈ ਨਾ ਸਰਕਾਰ ਜੀ, ਖੜ ਨਹੀਂ ਹੋ ਰਿਹਾ। ਐਨਜੀਟੀ ਕਿਰਪਾ ਕਰਕੇ ਧਿਆਨ ਦੇਵੇ।
ਲਓ ਜੀ, ਤੁਹਾਡੇ ਮੂਹਰੇ ਭਰਨੀ ਆ ਮੈਂ ਬੋਤਲ। ਹੂੰ ਦੇਖੋ, ਪੂਰੀ ਭਰ ਕੇ ਲਿਆਉਣਾ ਮੈਂ, ਕੋਈ ਨਹੀਂ। ਲਓ ਜੀ, ਹੋ ਜਾ ਪਿੱਛੇ ਨੂੰ। ਲਓ ਜੀ ਪੰਜਾਬੀਓ, ਆ ਲਾਈਵ ਐਕਸਪੈਰੀਮੈਂਟ ਆ, ਹਨਾ। ਲਓ ਜੀ, ਆ ਲਓ ਜੀ, ਆ ਦੇਖ ਲਓ, ਆ ਹਾਲ ਦੇਖ ਲਓ। ਇਹ ਸਤਲੁਜ ਵਰਗੇ ਪਵਿੱਤਰ ਦਰਿਆ 'ਚ ਭਰਿਆ ਹੋਇਆ ਕਾਲਾ ਪਾਣੀ ਹੈ। ਆ ਦੇਖੋ, ਇਹ ਕਾਲੇ ਪਾਣੀ ਦੀ ਸਜ਼ਾ ਕਰਤੀ ਉਹ ਪੰਜਾਬੀਓ ਤੁਹਾਨੂੰ। ਉਹ ਘਰੇ ਬੈਠਿਆਂ ਨੂੰ ਮਾਰਤਾ ਓਏ, ਹਜੇ ਵੀ ਚੁੱਪ ਬੈਠੇ ਹੋ, ਹਜੇ ਵੀ ਤੁਹਾਨੂੰ ਲੱਗਦਾ ਵੀ ਅਸੀਂ ਬਚ ਜਾਂਗੇ। ਕਿਵੇਂ ਬਚ ਜਾਓਗੇ? ਖੜ ਨਹੀਂ ਹੋ ਰਿਹਾ, ਗੰਦੀ ਸਮੈਲ ਮਾਰ ਰਹੀ ਹੈ। ਲਓ ਜੀ, ਆਹ ਸਤਲੁਜ ਦਾ ਪਵਿੱਤਰ ਆ। ਲਓ ਜੀ, ਆਹ ਪਵਿੱਤਰ ਦਰਿਆ ਹੈ। ਲਓ ਜੀ, ਕਹੋ ਤਾਂ ਮੈਂ ਇਹ ਬੋਤਲ ਜਗਰਾਉਂ ਦੇ ਏਡੀਸੀ ਰਾਹੀਂ, ਐਸਡੀਐਮ ਰਾਹੀਂ ਸਰਕਾਰ ਨੂੰ ਭੇਜਾਂ? ਭੇਜ ਦਿੰਦੇ ਆ ਤੁਹਾਨੂੰ ਜੇ ਤੁਹਾਡੇ ਤੱਕ ਪਹੁੰਚ ਜੇ, ਪਰ ਤੁਸੀਂ ਸੈਸ਼ਨ ਹੀ ਖਤਮ ਕਰ ਦੇਣਾ, ਕਿਉਂਕਿ ਲੋਕ ਮੁੱਦੇ ਥੋੜਾ ਗੱਲਾਂ ਕਰਨੀਆਂ ਨੇ। ਤੁਸੀਂ ਤਾਂ ਪੰਜਾਬ ਨੂੰ ਉਜਾੜਨ ਲੱਗੇ ਹੋਏ ਹੋ। ਤੁਸੀਂ ਢਕਵੰਜ ਬਣਾ ਕੇ ਕਿੱਥੋਂ ਤੁਸੀਂ ਜਾ ਕੇ ਜਿੱਥੋਂ ਦਰਿਆ ਨਿਕਲਦੇ ਨੇ ਉੱਥੋਂ ਦਿਖਾਤਾ ਵੀ ਭਾਈ ਪਾਣੀ ਸਾਫ਼ ਕਰਤਾ। ਆਓ ਤਾਂ ਦਿਖਾਓ ਲੋ ਲੁਧਿਆਣੇ ਦੇ ਬੁੱਢੇ ਨਾਲੇ ਤੇ ਆਹ ਸਤਲੁਜ ਹੈ, ਸਿੱਧਾ ਮਿੜ ਜਾ ਕੇ ਪਾ ਰਿਹਾ ਤੇ ਹਜੇ ਪਿੱਛੇ ਕੀ ਹਾਲ ਹੋਊਗਾ, ਹਨਾ? ਜਿਹੜੇ ਹੰਬੜਾ ਵਰਗੇ ਨਾਲ ਨਾਲ ਪਿੰਡ ਆ, ਉੱਥੇ ਕੀ ਹਾਲ ਹੋਊਗਾ? ਤੁਸੀਂ ਪੰਜਾਬੀਆਂ ਨੂੰ ਕਾਲੇ ਪਾਣੀ ਦੀ ਸਜ਼ਾ ਕਰਤੀ। ਬਾਬਾ ਸੋਹਣ ਸਿੰਘ ਭਕਨਾ, ਹਨਾ, ਹੋਰ ਜਿਹੜੇ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਆਏ ਸੀ, ਉਹ ਤੁਸੀਂ ਅੱਜ ਦੇ ਨੌਜਵਾਨਾਂ ਨੂੰ ਆਹ ਕਾਲੇ ਪਾਣੀ ਦੀ ਸਜ਼ਾ ਕਰਤੀ ਓਏ। ਆ ਰਿਹਾ ਕਾਲਾ ਪਾਣੀ। ਹੈ ਜਵਾਬ ਹੈ ਬੋਲਣ ਨੂੰ ਕੁਛ ਤੁਹਾਡੇ ਕੋਲੇ? ਆ ਬੋਤਲ ਆ ਵੀ, ਹੁਣ ਢੱਕਣ ਲਾ ਗੱਡੀ 'ਚ ਰੱਖ, ਹੁਣ ਢੱਕਣ ਵਾਲਾ ਗੱਡੀ ਰੱਖੋ ਨੂੰ। ਸੋ ਮਾਰਤਾ ਪੰਜਾਬੀ ਤੁਹਾਨੂੰ। ਆ ਲੋ, ਆ ਮੇਰੇ ਹੱਥ, ਹੁਣ ਮੈਨੂੰ ਪਤਾ ਵੀ ਕਿੰਨੇ ਗੰਦੇ ਸਮੈਲ ਨਾਲ ਆ ਗਏ। ਹੁਣ ਆਹ ਡੰਗਰ ਉਹ ਦਿਖਾ, ਉਹ ਡੰਗਰ ਇੱਥੇ ਨਹਾਉਂਦੇ ਨੇ, ਪਾਣੀ ਪੀਂਦੇ ਨੇ, ਹਨਾ, ਗਾਹਾਂ ਦੁੱਧ ਵਿਕੂਗਾ, ਕੀ ਹਾਲ ਹੋਊਗਾ? ਸੋ ਪੰਜਾਬ ਸਰਕਾਰ ਸੁੱਤੀ ਪਈ ਹੈ, ਹਨਾ। ਸੋ ਸੁੱਤਿਆਂ ਨੂੰ ਜਗਾਉਣ ਲਈ ਮੈਂ ਆਹ ਚੀਜ਼ਾਂ ਜਿਹੜੀਆਂ ਅੱਜ ਤੁਹਾਨੂੰ ਦਿਖਾਈਆਂ ਨੇ, ਇੱਕ ਵਾਰ ਪੂਰਾ ਘੁੰਮ ਕੇ ਇਹ ਦਿਖਾ ਦੇ ਕੈਮਰਾ ਮਾਰ ਕੇ। ਦਰਿਆ ਬਹੁਤ ਘੱਟ ਜਗ੍ਹਾ ਤੇ ਵਗ ਰਿਹਾ, ਕਿਉਂਕਿ ਹਜੇ ਜਿਹੜੀ ਮੂਹਰੇ ਗਰਮੀ ਆਉਣੀ ਹੈ, ਜੇਠ ਹਾੜੂ ਤੋਂ ਬਾਅਦ ਸਾਉਣ ਆਉਣਾ, ਫਿਰ ਮੀਂਹ ਪੈਣੇ ਆ ਪਹਾੜਾਂ ਤੇ, ਫਿਰ ਪਾਣੀ ਵਗਣਾ। ਸੋ ਸਰਕਾਰਾਂ ਆਪਦੀਆਂ ਗਲਤ ਨੀਤੀਆਂ ਤੋਂ ਬਾਜ਼ ਆਉਣ, ਹਨਾ, ਤੇ ਇਸ ਸਤਲੁਜ ਵਰਗੇ ਪਵਿੱਤਰ ਦਰਿਆ ਦਾ ਜਿਹੜਾ ਪਵਿੱਤਰਤਾ ਬਹਾਲ ਕਰਨ। ਇਸ ਪਾਸੇ ਲਹਿੰਦਾ ਪੰਜਾਬ, ਅੱਗੇ ਨੂੰ ਪਾਕਿਸਤਾਨ ਆਉਂਦਾ, ਪਾਕਿਸਤਾਨ ਨੂੰ ਨਿਕਲ ਜਾਂਦਾ, ਤੁਹਾਨੂੰ ਪਤਾ ਹੀ ਹੈ। ਤੇ ਆਹ ਜਿਹੜਾ ਪੁਲ ਮਾਲਵੇ ਨੂੰ ਦੁਆਬੇ ਨਾਲ ਜੋੜਦਾ, ਯਾਨੀ ਕਿ ਜਗਰਾਉਂ ਨੂੰ ਜਲੰਧਰ ਨਾਲ ਜੋੜਦਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਕੱਲੇ ਕੱਲੇ ਐਮਐਲਏ ਤੱਕ, ਸੰਤ ਬਾਬਾ ਸੀਚੇਵਾਲ ਤੱਕ, ਭਗਵੰਤ ਸਿੰਘ ਮਾਨ ਤੱਕ, ਸਾਰਿਆਂ ਤੱਕ ਪਹੁੰਚੂਗੀ ਤੇ ਉਹ ਇਹਦੇ ਤੇ ਕਾਰਵਾਈ ਕਰਨ। ਧੰਨਵਾਦ, ਸਤਿ ਸ਼੍ਰੀ ਅਕਾਲ।